ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਸੇਵਾ ਨਿਭਾਉਂਦੀ ਹੋਈ ਮੈਂ ਤੁਹਾਡੀ ਆਪਣੀ ਅਨੂ ਖਾਲਸਾ ਅੱਜ ਤੁਹਾਨੂੰ ਲੈ ਕੇ ਪਹੁੰਚੀ ਹੋਈ ਹਾਂ ਹਲਕਾ ਰਾਏਕੋਟ ਦੇ ਪਿੰਡ ਭੈਣੀ ਦਰੇੜਾ ਦੇ ਵਿੱਚ। ਆਓ ਆਪਾਂ ਗੱਲਬਾਤ ਕਰਦੇ ਹਾਂ ਪਿੰਡ ਭੈਣੀ ਦਰੇੜਾ ਤੋਂ ਆਮ ਆਦਮੀ ਪਾਰਟੀ ਦੇ ਆਗੂ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਆਮ ਆਦਮੀ ਪਾਰਟੀ ਦੇ ਜੋ ਆਗੂ ਆਪਣੇ ਨਾਲ ਇਸ ਸਮੇਂ ਬੈਠੇ ਨੇ, ਇਹਨਾਂ ਨਾਲ ਤੁਸੀਂ ਪਹਿਲਾਂ ਵੀ ਰੂਬਰੂ ਹੋ ਚੁੱਕੇ ਹੋ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ, ਕਹਿਣ ਤੋਂ ਭਾਵ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਰੰਗਲਾ ਪੰਜਾਬ ਦਾ ਸੁਪਨਾ ਸਾਕਾਰ ਕਰਨ ਲਈ ਕੁਰਸੀ ਤੇ ਬੈਠੇ ਸੀ। ਤੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ, ਸਾਡੇ ਨਾਲ ਬੈਠੇ ਆਗੂ ਦਾ ਨਾਮ ਹੈ ਜਸਵੰਤ ਸਿੰਘ ਜੀ ਔਰ ਇਹਨਾਂ ਦੇ ਕਿੱਤੇ ਦੀ ਜੇਕਰ ਗੱਲ ਕਰੀਏ, ਸਰਦਾਰ ਜਸਵੰਤ ਸਿੰਘ ਜੀ ਦਾ ਕਿੱਤਾ ਜਿਹੜਾ ਹੈ, ਉਹ ਦੋਜੀ ਦਾ, ਦੁੱਧ ਦਾ, ਲੋਕਾਂ ਦੇ ਵਿੱਚ ਪਿਓਰ ਖੋਆ ਵੀ ਦਿੰਦੇ ਨੇ ਤੇ ਦੁੱਧ ਵੀ ਲੋਕਾਂ ਨੂੰ ਦੇ ਰਹੇ ਨੇ, ਹਨਾ?
ਜੀ, ਆਪਣਾ ਪ੍ਰੋਫੈਸ਼ਨ।
ਤੇ ਜਸਵੰਤ ਜੀ, ਹਨਾ, ਇਹ ਗੱਲ ਕਹਿਣ ਦਾ ਇੱਕ ਕਾਰਨ ਸੀਗਾ, ਤੁਹਾਡੇ ਪ੍ਰੋਫੈਸ਼ਨ ਦੀ ਗੱਲ ਤਾਂ ਕਰੀਏ ਵੀ ਤੁਹਾਡੇ ਮੂੰਹ ਤੇ ਹਾਸਾ ਆਵੇ, ਹਨਾ?
ਜੀ।
ਦਰਸ਼ਕਾਂ ਨੂੰ ਇੱਕ ਗੱਲ ਹੋਰ ਦੱਸਣਾ ਚਾਹਾਂਗੇ ਕਿ ਜਸਵੰਤ ਸਿੰਘ ਜੀ ਦਾ ਇੱਕ ਨਾਮ ਹੋਰ ਹੈ ਸ਼ੇਰਾ।
ਜੀ।
ਉਹ ਨਾਮ ਲਿਆ ਜਾਂਦਾ ਹੈ ਕ੍ਰਿਕਟ ਪਲੇਅਰ ਹੋਣ ਦੇ ਨਾਤੇ। ਔਰ ਜਦੋਂ ਕ੍ਰਿਕਟ ਦੀ ਗੱਲ ਆਉਂਦੀ ਹੈ ਤਾਂ ਜਸਵੰਤ ਜੀ ਦੇ ਫੇਸ ਦੇ ਉੱਤੇ ਹੋਰ ਜ਼ਿਆਦਾ ਰੌਣਕਾਂ ਆ ਜਾਂਦੀਆਂ ਨੇ, ਹਨਾ? ਕਿਉਂਕਿ ਖੇਡ ਜਿਹੜੀ ਹੈ ਉਹ ਹਰ ਇਨਸਾਨ ਨੂੰ ਮਾਪਿਆਂ ਵਾਂਗ ਪਿਆਰੀ ਹੁੰਦੀ ਹੈ। ਪਰ ਜਸਵੰਤ ਜੀ, ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਸ਼ੁਰੂ ਕਰਦੇ ਹੋਏ ਨਾ ਇੱਕੋ ਸਵਾਲ ਕਰਾਂਗੀ ਤੇ ਉਹ ਇੱਕ ਸਵਾਲ ਦੇ ਵਿੱਚ ਮੈਨੂੰ ਤੁਹਾਡੇ ਸਾਰੇ ਜਵਾਬ ਚਾਹੀਦੇ ਆ।
ਜੀ।
ਜਦੋਂ ਸਰਕਾਰ ਬਣੀ, ਅਸੀਂ ਤੁਹਾਡੇ ਕੋਲ ਪਹੁੰਚੇ, ਤੁਸੀਂ ਮਿੱਠਾ ਮੂੰਹ ਵੀ ਕਰਵਾਇਆ ਖੋਏ ਨਾਲ, ਤੁਸੀਂ ਦੁੱਧ ਦੇ ਵਿੱਚ ਸਾਨੂੰ ਚੀਨੀ ਪਾ ਕੇ ਵਧੀਆ ਦੁੱਧ ਵੀ ਪਿਲਾਇਆ, ਹੈ ਨਾ?
ਜੀ। ਜੀ।
ਵਧੀਆ ਤੁਹਾਡੇ ਚਿਹਰੇ ਦੇ ਉੱਤੇ ਰੌਣਕ ਸੀਗੀ, ਐਨ ਖਿਲੇ ਪਏ ਸੀਗੇ ਤੁਸੀਂ ਹੀ ਨਹੀਂ, ਆਲਮੋਸਟ ਪੂਰੇ ਪੰਜਾਬ ਦੇ ਵਰਕਰ ਖਿਲੇ ਪਏ ਸੀ, ਹੈ ਨਾ?
ਜੀ।
ਪਰ ਅੱਜ ਜਦੋਂ ਤੁਹਾਡਾ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ ਤਾਂ ਤੁਹਾਡੇ ਜਿਹੜੇ ਸ਼ਬਦ ਹੈ ਨਾ, ਉਹਨਾਂ ਦੇ ਵਿੱਚ ਸਾਨੂੰ ਨਿਰਾਸ਼ਾ ਦੀ ਨਜ਼ਰ ਆਉਂਦੀ ਹੈ। ਕੀ ਕਾਰਨ ਹੈ?
ਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਮਤਲਬ ਸ਼ੁਰੂ ਤੋਂ ਹੀ, ਜਦੋਂ ਤੋਂ ਸਟਾਰਟ ਹੋਈ ਆ, ਮਤਲਬ ਬੜੀ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ।
ਜੀ।
ਸਾਡੀ ਸਰਕਾਰ ਆਉਣ ਤੇ ਸਾਨੂੰ ਬੜੀ ਉਮੀਦ ਸੀ ਵੀ ਅਸੀਂ ਮਤਲਬ ਇਦਾਂ ਹੀ ਜ਼ੋਰ ਸ਼ੋਰ ਨਾਲ ਜਿਹੜੇ ਲੋਕਾਂ ਦੇ ਮਤਲਬ ਲੋਕਾਂ 'ਚ ਅਸੀਂ ਵਿਚਰੀਏ ਵਧੀਆ ਤਰੀਕੇ ਨਾਲ। ਸੋ ਜਿੱਦਾਂ ਦਾ ਸਰਕਾਰ ਆਈ ਆ, ਉਸ ਦਿਨ ਤੋਂ ਮਤਲਬ ਜਿਹੜਾ ਬਦਲਾਅ ਕਹਿੰਦੇ ਸੀ, ਉਹ ਬਦਲਾਅ ਉਸ ਤਰ੍ਹਾਂ ਨਹੀਂ ਆਇਆ ਜਿੱਦਾਂ ਅਸੀਂ ਚਾਹੁੰਦੇ ਸੀ। ਮਤਲਬ ਬਦਲਾਅ ਆਏ ਆ, ਉਹ ਉਹਨਾਂ ਲਈ ਆਏ ਆ ਜਿਹੜੇ ਐਮਐਲਏ ਬਣ ਗਏ ਜਾਂ ਉਹਨਾਂ ਦੇ ਲੀਡਰ ਸਾਹਿਬਾਨ ਬਣ ਗਏ। ਸਾਨੂੰ ਪਿੰਡਾਂ 'ਚ ਆਗੂ ਲਾਇਆ ਗਿਆ ਸੀ ਪੰਜ ਪੰਜ ਚਾਰ ਚਾਰ ਬੰਦਿਆਂ ਨੂੰ, ਮਤਲਬ ਚੇਅਰਮੈਨ ਕੋਈ ਮਤਲਬ ਚੇਅਰਮੈਨੀ ਆ ਜੀ ਫਲਾਨੀ ਤੁਹਾਡੇ ਕੋਲੇ ਫਲਾਨਾ ਫਲਾਨਾ, ਮਤਲਬ ਉਹ ਸਾਨੂੰ ਅਹੁਦੇ ਨਹੀਂ ਸੀ ਚਾਹੀਦੇ। ਸੋ ਸਾਨੂੰ ਚਾਹੀਦਾ ਸੀ ਵੀ ਕੰਮ ਨਿਰਪੱਖ ਹੋਣ ਔਰ ਰਿਸ਼ਵਤ ਰਹਿਤ ਹੋਣ। ਬਟ ਉਹ ਚੀਜ਼ ਸਾਨੂੰ ਕਿਤੇ ਨਜ਼ਰ ਨਹੀਂ ਆਉਂਦੀ ਵੀ ਜਿੱਦਾਂ ਦਾ ਬਦਲਾਅ ਅਸੀਂ ਸੋਚਦੇ ਸੀ, ਮਤਲਬ ਉੱਦਾਂ ਦਾ ਬਦਲਾਅ ਨਹੀਂ ਆਇਆ। ਸੋ ਲੋਕਾਂ 'ਚ ਵੀ ਇਸ ਗੱਲ ਦਾ, ਜਦੋਂ ਅਸੀਂ ਲੋਕਾਂ ਕੋਲੇ ਜਾਂਦੇ ਹਾਂ ਤਾਂ ਮਤਲਬ ਸਾਨੂੰ ਸ਼ਰਮਿੰਦਾ ਹੋਣਾ ਪੈਂਦਾ ਬਹੁਤ ਕਾਰਨ ਨੇ ਜਿਹੜੇ ਔਨ ਕੈਮਰਾ ਰਿਕਾਰਡ ਨਹੀਂ ਕਹਿ ਸਕਦੇ ਤੁਹਾਨੂੰ, ਬਟ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਜੇ ਸਾਡੇ ਹਲਕੇ ਦੇ ਲਈ ਜਿਹੜੇ MLA ਸਾਹਿਬਾਨ ਉਹ ਵਧੀਆ ਕੋਸ਼ਿਸ਼ ਕਰਨ ਔਰ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਇਲੈਕਸ਼ਨ ਆ ਉਹਨਾਂ ਨੂੰ ਵੀ ਹੰਗਾਰਾ ਮਿਲੂ, ਨਹੀਂ ਰਿਜ਼ਲਟ ਉਹਨਾਂ ਦੇ ਸਾਹਮਣੇ ਆਉਣਗੇ ਵੀ ਜੇ ਨੈਗੇਟਿਵ ਆਉਣਗੇ ਤਾਂ ਉਹ ਉਹਨਾਂ ਦੇ ਮਤਲਬ ਉਹਨਾਂ ਦੇ ਪੱਖਪਾਤੀ ਹੋ ਜਾਊਗਾ। ਇਸ ਤਰ੍ਹਾਂ ਨਹੀਂ ਹੈ ਕਿ ਵੀ ਜੇ ਹੁਣ ਸਾਡੀ ਕੀਤੀ ਹੋਈ ਕੋਸ਼ਿਸ਼ ਨਾਲ ਅਸੀਂ ਉਹਨਾਂ ਨੂੰ ਉਸ ਕਾਬਲ ਬਣਾਤਾ, ਹੁਣ ਉਹਨਾਂ ਦੀ ਕਾਬਲੀਅਤ ਚਾਹੀਦੀ ਆ ਕਿ ਉਹ ਰੰਗਲੇ ਪੰਜਾਬ ਨੂੰ ਰੰਗਲਾ ਹੀ ਬਣਾਉਣ, ਨਾ ਕਿ ਕੋਈ ਹੋਰ। ਬਾਕੀ ਬਹੁਤ ਕੁਛ ਇਦਾਂ ਦਾ ਚੱਲ ਰਿਹਾ ਵੀ ਜਿੰਨਾ ਕਰਕੇ ਸਾਡੇ ਮਨ ਉਦਾਸ ਹੈ। ਸਾਡੀਆਂ ਪਲੈਨਿੰਗਾਂ ਬਹੁਤ ਸੀ ਵੀ ਜਿਵੇਂ ਹੁਣ ਮੈਂ ਦੋ ਵਾਰ ਤੋਂ ਮੇਰੇ ਘਰੇ ਸਰਬਸੰਮਤੀ ਨਾਲ ਮੈਂਬਰ ਪੰਚਾਇਤ ਆ। ਪਹਿਲਾਂ ਮੇਰੀ ਮਾਂ ਮੈਂਬਰ ਪੰਚਾਇਤ ਸੀ, ਹੁਣ ਮੇਰੀ ਮਿਸਿਸ ਮੌਜੂਦਾ ਸਮੇਂ 'ਚ ਪੰਚਾਇਤ ਮੈਂਬਰ ਆ। ਸਾਨੂੰ ਵੀ ਐਂ ਸੀ ਵੀ ਸਰਪੰਚੀਆਂ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਲੋਕਾਂ ਨੇ ਖੁਸ਼ ਹੋ ਕੇ ਹੀ ਬਣਾ ਦੇਣਾ। ਸਰਬਸੰਮਤੀ ਸਰਬਸੰਮਤੀ ਕਹਿੰਦਾ ਸੀ ਭਗਵੰਤ ਮਾਨ ਵੀ ਸਰਬਸੰਮਤੀ ਨਾਲ ਹੋ ਜੂ ਸਾਰਾ ਕੁਝ। ਸਾਨੂੰ ਵੀ ਸੀ ਵੀ ਅਸੀਂ ਸਰਬਸੰਮਤੀ ਨਾਲ ਬਣਾਂਗੇ, ਬਟ ਹੁਣ ਜਦੋਂ ਸਾਡੇ ਕੀਤੇ ਜਾਂ ਅਸੀਂ ਕੰਮ ਗਿਣਾਉਂਦੇ ਆ ਉਹ ਸਾਡੇ ਨਹੀਂ ਹੋ ਰਹੇ, ਤਾਂ ਉਹ ਸਰਬਸੰਮਤੀਆਂ ਲੋਕ ਸਾਡੇ ਤੋਂ ਕਿਨਾਰਾ ਕਰਨ ਲੱਗ ਗਏ ਵੀ ਸ਼ਾਇਦ ਇਹਨਾਂ ਦੀ ਉੱਥੇ ਮਤਲਬ ਪੁੱਛ ਗਿੱਛ ਘੱਟ ਆ। ਇਸੇ ਕਰਕੇ ਮਤਲਬ ਫਿਰ ਅਸੀਂ ਪਿੱਛੇ ਨੂੰ ਹਟਣਾ ਸ਼ੁਰੂ ਕਰਤਾ ਜਾਂ ਮਤਲਬ ਚਿਹਰੇ ਤੇ ਉਦਾਸੀ ਕਹਿ ਸਕਦੇ ਮੈਂ। ਖੁਸ਼ ਹਾਂ ਅਸੀਂ, ਬੜੇ ਵਧੀਆ ਆਪਦੇ ਕੰਮ ਕਾਰ ਕਰ ਰਹੇ ਹਾਂ, ਬਟ ਸਰਕਾਰ ਦੀ ਰਣਨੀਤੀ ਤੋਂ ਉਨੇ ਖੁਸ਼ ਨਹੀਂ ਹਾਂ। ਬਾਕੀ ਮੂਹਰਲਾ ਸਮਾਂ ਜਿੱਦਾਂ ਦਾ ਵੀ ਆਊਗਾ, ਜਿੱਦਾਂ ਸਾਨੂੰ ਪਾਰਟੀ ਹਾਈ ਕਮਾਂਡ ਦਿਸ਼ਾ ਨਿਰਦੇਸ਼ ਕਰੂਗੀ, ਅਸੀਂ ਪਹਿਰਾ ਦੇਵਾਂਗੇ, ਬਟ ਓਨਾ ਉਤਸ਼ਾਹ ਨਹੀਂ ਹੈ ਜਿੰਨਾ ਸਾਨੂੰ ਚਾਹੀਦਾ ਸੀ। ਉਤਸ਼ਾਹ ਤਾਂ ਹੀ ਬਣੇਗਾ ਜੇ ਸਾਡੇ ਮਗਰ ਬੈਕਗ੍ਰਾਉਂਡ ਸਪੋਰਟ ਹੋਊਗੀ ਸਾਡੇ ਮਾਪੇ ਦੀ। ਜਿਵੇਂ ਆਪਾਂ ਘਰੇ ਬੱਚੇ ਨੂੰ ਕਹੀਦਾ, ਜੇ ਉਹਦੇ ਪਿਓ ਦਾ ਸਿਰ ਤੇ ਹੱਥ ਹੋਵੇ ਮਤਲਬ ਬੱਚਾ ਦੁੱਗਣਾ ਹੋ ਕੇ, ਜੇ ਮਗਰ ਪਿੱਛੇ ਬੈਕਗ੍ਰਾਉਂਡ ਸਪੋਰਟ ਹੀ ਹੈ ਨਹੀਂ, ਮਤਲਬ ਫਿਰ ਬੱਚੇ ਬਹੁਤ ਉਦਾਸ ਹੋ ਜਾਂਦੇ ਆ ਤੇ ਸੋ ਉਹਨਾਂ ਦੇ ਕੰਮਕਾਰ 'ਚ ਵੀ ਕਮੀ ਆਉਂਦੀ ਹੈ।
ਤੁਸੀਂ ਹੈ ਨਾ ਬੈਕਗ੍ਰਾਉਂਡ ਦੀ ਗੱਲ ਕਰੀਏ ਕਿ ਪਿੱਛੇ ਕਿਸੇ ਦਾ ਹੱਥ ਹੋਣਾ ਚਾਹੀਦਾ। ਜੇਕਰ ਆਪਾਂ ਹਲਕਾ ਰਾਏਕੋਟ ਦੀ ਗੱਲ ਕਰੀਏ ਤਾਂ ਸ਼ਾਇਦ ਲੋਕ ਕਹਿੰਦੇ ਨੇ ਇਹ ਗੱਲ, ਲੋਕਾਂ ਦਾ ਕਹਿਣਾ ਇਹ ਹੈ ਕਿ 92 ਐਮਐਲਏਆਂ ਵਿੱਚੋਂ ਹਲਕਾ ਰਾਏਕੋਟ ਦਾ ਹੀ MLA ਇੱਕ ਇਹੋ ਜਿਹਾ ਹੈ ਜਿਹੜਾ ਆਪਣੇ ਹਲਕੇ ਦੀ ਨੁਹਾਰ ਚੇਂਜ ਕਰ ਸਕਦਾ ਹੈ। 92 ਐਮਐਲਏਆਂ ਵਿੱਚੋਂ, ਯਾਨੀ ਕਿ 91 MLA ਇੱਕ ਪਾਸੇ ਨੇ, ਇਹ ਇੱਕ MLA ਇੱਕ ਪਾਸੇ ਹੈ। ਪਰ ਤੁਹਾਨੂੰ ਇੰਜ ਕਿਉਂ ਮਹਿਸੂਸ ਹੋ ਰਿਹਾ ਹੈ ਕਿ ਜਿਹੜੇ ਤੁਹਾਡੇ ਹਲਕੇ ਦੇ MLA ਹਾਕਮ ਸਿੰਘ ਠੇਕੇਦਾਰ ਨੇ, ਤੁਹਾਡੇ ਪਿੱਠ ਦੇ ਪਿੱਛੇ ਉਹਨਾਂ ਦੀ ਸਪੋਰਟ ਨਹੀਂ ਹੈ?
ਦੇਖੋ ਜੀ, ਮਤਲਬ ਸਾਨੂੰ ਫੀਲ ਹੁੰਦਾ ਜਿਹੜੇ ਤਾਂ ਆਮ ਆਦਮੀ ਪਾਰਟੀ ਦੀ ਪਿਓਰ ਕਰੀਮ ਜਿਹਨੂੰ ਕਹਿੰਦੇ ਹੋ ਜਾਂ ਅਸੀਂ ਪਹਿਲਾਂ ਤੋਂ ਲੱਗੇ ਹੋਏ ਸੀ, ਉਹ ਵਰਕਰ ਆ, ਉਹ ਜਿਹੜੇ ਬਿਹਾਈਂਡ ਤੇ ਆ, ਪਿੱਛੇ ਨੇ। ਮਤਲਬ ਜਿਹੜੀ ਹੁਣ ਨਵੇਂ ਮਤਲਬ ਪਾਰਟੀਆਂ ਚੋਂ ਆ ਕੇ ਜੁੜ ਗਏ ਸਾਡੇ ਨਾਲ, ਮਤਲਬ ਉਹ ਜ਼ਿਆਦਾ ਵਧੀਆ ਆਗੂ ਕਹਿ ਲਓ ਜਾਂ ਮਤਲਬ ਉਹਨਾਂ ਫੋਕਸ ਨਹੀਂ ਹੈਗਾ। ਜਿਹੜੀ ਪਿਓਰ ਕਰੀਮ, ਮਤਲਬ ਮੇਰਾ ਕੰਮ ਦੁੱਧ ਦਾ, ਮਤਲਬ ਮੈਨੂੰ ਦੁੱਧ ਤੇ ਕਰੀਮ ਦਾ ਪਤਾ, ਜੇ ਦੁੱਧ ਕਰੀਮ ਇਕੱਠੇ ਆ ਤਾਂ ਉਹਦੇ ਵਿੱਚੋਂ ਕਈ ਪ੍ਰੋਡਕਟ ਵਧੀਆ ਨਿਕਲਦੇ ਆ। ਜੇ ਕਰੀਮ ਤੇ ਮਤਲਬ ਸਪਰੇਟਾ ਹੀ ਅੱਡ ਕਰ ਦਈਏ, ਫਿਰ ਉਹ ਚੀਜ਼ ਉਹ ਗੱਲ ਹੀ ਨਹੀਂ ਬਣਦੀ, ਉਹ ਦੁੱਧ ਨਹੀਂ ਹੁੰਦਾ। ਉਹਨੂੰ ਵਿਦਆਊਟ ਕਰੀਮ ਕਰੀਮ ਹੈ, ਸਪਰੇਟਾ ਸਪਰੇਟਾ ਹੀ ਆ। ਜੇ ਕਰੀਮ ਨੂੰ ਨਾਲ ਲੈ ਕੇ ਚੱਲਣਗੇ ਤਾਂ ਇੰਪਰੂਵਮੈਂਟ ਹੋਊਗੀ, 100% ਹੋਊਗੀ। ਉਹ ਬਸ ਤਾਲਮੇਲ ਕਰੀਮ ਤੇ ਸਪਰੇਟੇ ਦਾ ਹੀ ਆ। ਉਹ ਜਿਹੜੀ ਮਤਲਬ ਨਾਲ ਗਾਈਡ ਕਰਨ ਵਾਲੇ ਜਾਂ ਅਸੀਂ ਇਹ ਨਹੀਂ ਕਹਿੰਦੇ ਵੀ ਹਾਕਮ ਠੇਕੇਦਾਰ, ਐਮਐਲਏ ਸਾਹਿਬਾਨ ਜਿਹੜੇ ਸਾਡੇ ਨੇਚਰ ਦੇ ਬਹੁਤ ਵਧੀਆ ਨੇ, ਉਹਨਾਂ ਦੀ ਫੈਮਿਲੀ ਮਤਲਬ ਸਾਰੇ ਹੀ ਵਧੀਆ ਨੇ, ਬਟ ਉਹਨਾਂ ਨੂੰ ਗਾਈਡ ਕੌਣ ਕਰ ਰਿਹਾ ਇਹ ਨਹੀਂ ਸਾਨੂੰ ਪਤਾ ਲੱਗਦਾ, ਜਾਂ ਉਹਨਾਂ ਦੇ ਪੀਏ ਸਾਹਿਬਾਨ ਆ ਜਿਹੜੇ ਉਹਨਾਂ ਦੇ ਹਰ ਵਕਤ ਨਾਲ ਰਹਿੰਦੇ ਆ। ਬੰਦਾ ਬਹੁਤ ਕੁਝ ਸਿੱਖ ਜਾਂਦਾ ਜਦੋਂ ਆਪਾਂ ਸੰਗਤ ਕਰਨ ਲੱਗ ਜਾਈਏ ਨਾ, ਜਿਹੋ ਜਿਹੀ ਸੰਗਤ ਉਹੋ ਜਿਹਾ ਰੰਗ। ਮਤਲਬ ਜਿਹੜੀ ਸੰਗਤ 'ਚ ਉਹ ਰਹਿੰਦੇ ਆ ਉਹ ਸੰਗਤ ਸਾਨੂੰ ਤਾਂ ਠੀਕ ਨਹੀਂ ਲੱਗਦੀ, ਵੀ ਜੇ ਉਹਨਾਂ ਨੂੰ ਠੀਕ ਲੱਗਦੀ ਆ ਫਿਰ ਉਹਨਾਂ ਦੇ ਇੰਪਰੂਵਮੈਂਟ ਆ ਜਿਹੜੇ ਉਹਦੇ ਰਿਜ਼ਲਟ ਹੋਣਗੇ ਉਹ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਸਾਹਮਣੇ ਆਉਣਗੇ। ਜੇ ਕਰੀਮ ਮਤਲਬ ਨਾਲ ਹੋਊਗੀ ਤਾਂ ਉਹੋ ਜਿਹਾ ਰਿਜ਼ਲਟ ਹੋਰ ਵਧੀਆ ਹੋਊਗਾ। ਸੋ ਮੇਰਾ ਮੰਨਣਾ ਜੀ ਇਹ।
ਤੁਸੀਂ ਹੈ ਨਾ ਤੁਹਾਡੀ ਭਾਸ਼ਾ ਵਿੱਚ ਹੀ ਗੱਲ ਕਰਦੇ ਹਾਂ, ਤੁਸੀਂ ਗੱਲ ਕਰੀ ਹੈ ਦੁੱਧ ਦੀ ਤੇ ਸਪਰੇਟੇ ਦੀ, ਹੈ ਨਾ? ਤੇ ਇਹ ਦੱਸੋ ਹੁਣ ਜਿਸ ਤਰ੍ਹਾਂ ਕਿ ਮੌਜੂਦਾ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਕਹਿ ਰਹੇ ਨੇ ਸਰਬਸੰਮਤੀ ਨਾਲ ਸਰਪੰਚ ਬਣਾਉਣ ਦੀ, ਪਰ ਤੁਹਾਡੀ ਭਾਸ਼ਾ ਨਾਲ ਜੇਕਰ ਹੁਣ ਸਪਰੇਟਾ ਦੁੱਧ ਮਿਕਸ ਹੋਈ ਜਾ ਰਿਹਾ ਤਾਂ ਸਰਬਸੰਮਤੀ ਕੀ ਸਰਕਾਰ ਦਾ ਇਹ ਜਿਹੜਾ ਲਿਆ ਫੈਸਲਾ ਕਿ ਸਰਬਸੰਮਤੀ ਦੇ ਸਰਪੰਚ ਬਣਾਉਣੇ ਨੇ ਪਿੰਡਾਂ 'ਚ, ਸਰਬਸੰਮਤੀ ਦੇ ਨਾਲ ਸਰਪੰਚ ਬਣਨਗੇ?
ਜੀ, ਮੈਨੂੰ ਇਹ ਨਹੀਂ ਲੱਗਦਾ ਵੀ ਜਿਸ ਤਰ੍ਹਾਂ ਦਾ ਉਹ ਰੋਲ ਅਦਾ ਕਰ ਰਹੇ ਨੇ ਜਾਂ ਜਿਹੜੇ ਜਾਣੀ ਸਾਡੇ ਸਿਰ ਤੇ ਜਥੇਦਾਰ, ਮਤਲਬ ਹਰ ਕੋਈ ਯੂਥ ਵਿੰਗ ਦਾ ਪ੍ਰਧਾਨ ਆ ਜੀ, ਉਹ ਫਲਾਨਾ ਪ੍ਰਧਾਨ ਆ, ਜਿਹੜੇ ਬੰਦਿਆਂ ਨੂੰ ਅਸੀਂ ਜਾਣਦੇ ਹੀ ਨਹੀਂ ਸੀ ਉਹ ਅੱਜ ਸਾਡੇ ਤੇ ਪ੍ਰਧਾਨ ਆ। ਮਤਲਬ ਕੋਈ ਦੇਣ ਨਹੀਂ ਹੈ ਉਹਨਾਂ ਬੰਦਿਆਂ ਦੀ। ਉਸੇ ਤਰ੍ਹਾਂ ਤਾਂ ਸਰਬਸੰਮਤੀਆਂ ਤਾਂ ਭੁੱਲ ਜਾਣ ਵੀ ਜੇ ਇਸ ਤਰ੍ਹਾਂ ਉਹ ਤਾਂ ਸਾਡੇ ਤੇ ਥੋਪੇ ਜਾ ਰਹੇ ਨੇ। ਹੁਣ ਵੀ ਬਹੁਤੇ ਜਥੇਦਾਰ ਜਾਂ ਪ੍ਰਧਾਨ ਸਾਡੇ ਤੇ ਥੋਪੇ ਗਏ ਆ, ਵੀ ਉਹ ਚੀਜ਼ਾਂ ਨਾਲ ਸਰਬਸੰਮਤੀਆਂ ਨਹੀਂ ਮਿਲਣੀਆਂ। ਹੱਥ ਬੰਨ੍ਹ ਕੇ ਬੇਨਤੀ ਆ ਵੀ ਜੇ ਕੁਛ ਚਾਹੁੰਦੇ ਹੋ ਤੇ ਦੁੱਧ ਤੇ ਕਰੀਮ ਦਾ ਸੁਮੇਲ ਹੋਊਗਾ, ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ ਔਰ ਕਰੀਮ ਸਰਪੰਚ ਮਿਲਣਗੇ। ਜੇ ਉਹ ਕਰੀਮ ਹੀ ਹੈ ਨਹੀਂ ਤਾਂ ਉਹ ਸਪਰੇਟੇ ਦਾ ਕੁਛ ਨਹੀਂ ਬਣਨਾ। ਵੀ ਬਾਕੀ ਜੇ ਸਾਡੇ ਤੇ ਥੋਪ ਕੇ ਕਿਸੇ ਨੂੰ ਜਾਂ ਮਤਲਬ ਜ਼ਬਰਦਸਤੀ ਕਿਸੇ ਨੂੰ ਪ੍ਰਧਾਨ ਲਾ ਕੇ, ਜਾਂ ਸਾਨੂੰ ਵੀ ਕਿਹਾ ਗਿਆ ਜਦੋਂ ਆ ਪੰਚਾਇਤੀ ਚੋਣਾਂ ਸੰਬੰਧ ਚ ਸਾਡੇ ਹਲਕਾ ਰਾਏਕੋਟ ਦੇ ਮਤਲਬ ਐਮਐਲਏ ਸਾਹਿਬ ਨੇ ਸਾਡੀ ਮੀਟਿੰਗ ਹੋਈ, ਉਹਨਾਂ ਨੇ ਪੁੱਛਿਆ ਸਾਤੋਂ ਵੀ ਪਿੰਡ 'ਚ ਪੰਜ ਚਾਰ ਬੰਦੇ ਇਹੋ ਜਿਹੇ ਹੁੰਦੇ ਆ ਇੰਟਰਸਟਿਡ ਜਿਹੜੇ ਸਰਪੰਚੀ ਲੈਣ ਦੇ, ਮਤਲਬ ਅਸੀਂ ਦੱਸਿਆ ਉਹਨਾਂ ਨੂੰ, ਖੁੱਲ੍ਹ ਕੇ ਦੱਸਿਆ, ਬਟ ਉਹਨਾਂ ਦੇ ਨਾਲ ਰਹਿੰਦੇ ਬੰਦਿਆਂ ਨੇ ਸਾਨੂੰ ਗਾਈਡ ਕੀਤਾ ਵੀ ਤੂੰ ਸਰਪੰਚੀ ਲੈਣ ਨੂੰ ਰਹਿਣ ਦੇ, ਵੀ ਮਤਲਬ ਉਹ ਇਹਦਾ ਮਤਲਬ ਆ ਸਾਨੂੰ ਉਹ ਪਿੱਛੇ ਕਰ ਰਹੇ ਆ, ਉਹਨਾਂ ਦੇ ਹੋਰ ਨਿਸ਼ਾਨੇ 'ਚ ਆ, ਜਾਂ ਸਾਡੇ ਤੇ ਜਿਹੜਾ ਕੋਈ ਨਵਾਂ ਜਥੇਦਾਰ ਜਿਹਨੇ ਮਤਲਬ ਝੰਡੀ ਬੇਸ਼ੱਕ ਕਿਸੇ ਪਹਿਲਾਂ ਕਿਸੇ ਹੋਰ ਪਾਰਟੀ ਦੀ ਸੀ, ਅੱਜ ਦੀ ਤਰੀਕ 'ਚ ਮੌਕਾ ਪ੍ਰਸਤ ਲੋਕ ਨੇ ਜੀ, ਝੰਡੀ ਬਦਲ ਕੇ ਮਤਲਬ ਕੁਝ ਵੀ ਹੁੰਦਾ, ਵੀ ਅਸੀਂ ਉਹ ਚੀਜ਼ ਨਹੀਂ ਚਾਹੁੰਦੇ। ਸਰਪੰਚ ਬਣਾਉਣ, ਮਤਲਬ ਥੋਪੇ ਨਾ ਜਾਣ ਇਸ ਤਰ੍ਹਾਂ ਦਾ। ਮਤਲਬ ਸਾਡੇ ਪਿੰਡ ਜੇ ਪਹਿਲਾਂ ਤਾਂ ਕਿਹਾ ਗਿਆ ਸੀ ਵੀ ਪੁਰਾਣੇ ਵਰਕਰਾਂ ਚੋਂ ਹੀ, ਵਲੰਟੀਅਰਾਂ ਚੋਂ ਹੀ ਮਤਲਬ ਲਏ ਜਾਣਗੇ। ਹੁਣ ਉਹ ਚੀਜ਼ ਨਹੀਂ ਹੈ, ਹੁਣ ਤਾਂ ਉਹ ਉੱਪਰ ਧਰ ਦਿੰਦੇ ਆ, ਸਾਨੂੰ ਮੰਨਣਾ ਪੈਂਦਾ। ਬਟ ਲੋਕ ਸਿਆਣੇ ਆ, ਉਹਨਾਂ ਨੇ ਇਹੋ ਜਿਹਾ ਨਹੀਂ ਮੰਨਣਾ। ਭਗਵੰਤ ਮਾਨ ਜਿੱਦਾਂ ਕਰ ਰਿਹਾ ਉਹ ਬੈਸਟ ਕਰ ਰਿਹਾ, ਮਤਲਬ ਥੋਪੋ ਨਾ। ਅਸੀਂ ਸਰਬਸੰਮਤੀਆਂ ਪਿੰਡਾਂ 'ਚ ਕਰਵਾ ਸਕਦੇ ਹਾਂ, ਸਾਨੂੰ ਫੀਲ ਹੈ, ਕਿਉਂਕਿ ਮੇਰੇ ਵਾਰਡ 'ਚ ਸਾਨੂੰ ਲੱਗਦਾ ਹੀ ਨਹੀਂ ਵੀ ਖਰਚਾ ਕਰਨ ਦੀ ਲੋੜ ਪੈਂਦੀ ਹੈ। ਅਸੀਂ ਕਾਗਜ਼ ਭਰੇ ਆਉਂਦੇ ਆ, ਐਗਰੀ ਕਰਦੇ ਆ ਲੋਕ ਸਾਡੇ ਨਾਲ ਵੀ ਹਾਂ ਤੁਸੀਂ you are the best person. But ਹੁਣ ਜਿਹੜਾ ਮਤਲਬ ਸਾਨੂੰ ਵੀ ਜਿਹੜੇ ਉਹਨਾਂ ਦੇ ਨਾਲ ਰਹਿੰਦੇ ਆ ਬੰਦੇ, ਉਹ ਕਹਿੰਦੇ ਤੂੰ ਸਰਪੰਚੀ ਨਹੀਂ ਲੜਨੀ ਜਾਂ ਹੋਰ, ਅਸੀਂ ਨਹੀਂ ਲੜਦੇ। ਮੈਂ ਪਿੰਡ 'ਚ ਹੋਰ ਵੀ ਰਿਸਪੈਕਟੇਬਲ ਸੱਜਣ ਹੈਗੇ ਆ ਜਿਹੜੇ ਸਰਪੰਚੀ ਦੇ ਕਾਬਲ ਆ, ਅਸੀਂ ਨਹੀਂ ਹਜੇ ਬੱਚੇ ਹੀ ਕਹਿ ਸਕਦੇ ਆ ਵੀ। ਬਟ ਜਦੋਂ ਉਹ ਥੋਪਦੇ ਆ ਜੀ ਉਹ ਫਲਾਨੇ ਬੰਦੇ ਨੂੰ ਹੀ ਤੁਸੀਂ ਪ੍ਰਮੋਟ ਕਰਨਾ, ਫਿਰ ਅਸੀਂ ਵੀ ਸ਼ਾਇਦ ਉਹ ਜਿਵੇਂ ਝੰਡੀ ਬਦਲਣ ਵਾਲਾ ਟ੍ਰੈਂਡ ਆ ਵੀ ਮਜਬੂਰ ਨਾ ਕਰ ਦਿਓ ਵੀ ਵਧੀਆ ਚੱਲ ਰਿਹਾ, ਸੋ ਇਦਾਂ ਹੋਰ ਵਧੀਆ ਚੱਲੂ ਜੇ ਔਰ ਕਰੀਮ ਤੇ ਦੁੱਧ ਦਾ ਸਮੇਲ ਹੋਊ ਤਾਂ। ਬਾਕੀ ਦੇਖਦੇ ਹਾਂ ਕੀ ਬਣਦਾ ਪੰਚਾਇਤੀ, ਜਿੱਦਾਂ ਵੀ ਨੋਟੀਫਿਕੇਸ਼ਨ ਆਉਂਦਾ ਵੀ ਹੋਰ ਵਧੀਆ ਅਸੀਂ ਇੰਪਰੂਵ ਕਰਾਂਗੇ।
ਜਸਵੰਤ ਜੀ, ਤੁਸੀਂ ਗੱਲ ਕਰੀਏ ਝੰਡੀ ਬਦਲਣ ਦੀ, ਜੇਕਰ ਗੱਲ ਕੀਤੀ ਜਾਵੇ ਸਰਕਾਰ ਦੀ, ਹੈ ਨਾ, ਬਹੁਤ ਇੱਕ ਉਤਸ਼ਾਹ ਸੀ ਕਿ ਸਾਡੀ ਸਰਕਾਰ ਆਏਗੀ, ਹੈ ਨਾ, ਤੇ ਸਰਕਾਰ ਆਈ ਵੀ, ਪਰ ਜਿਸ ਤਰ੍ਹਾਂ ਦੇ ਹੁਣ ਤੁਸੀਂ ਅੱਜ ਇਹ ਸ਼ਬਦ ਬੋਲਿਆ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਵਰਕਰ ਨੇ ਉਹ ਆਪਣੀ ਆਮ ਆਦਮੀ ਪਾਰਟੀ ਦੀ ਝੰਡੀ ਆਪਣੀਆਂ ਕੋਠੀਆਂ ਤੇ ਬਦਲ ਸਕਦੇ ਹੈ?
ਜੀ। ਜੀ। ਬਿਲਕੁਲ ਹੀ ਜੀ। ਦੇਖੋ, ਜਿਵੇਂ ਸਾਨੂੰ ਉਤਸ਼ਾਹ ਨਾਲ ਅਸੀਂ ਝੰਡੀਆਂ, ਅਸੀਂ ਵੀ ਪਹਿਲਾਂ ਅਕਾਲੀ ਦਲ ਤੋਂ ਦੋ ਵਾਰ ਦਾ ਮੈਂ ਮੈਂਬਰ ਪੰਚਾਇਤ ਆ, ਝੰਡੀ ਬਦਲ ਕੇ ਹੀ ਅਸੀਂ ਆਮ ਆਦਮੀ ਪਾਰਟੀ ਨੂੰ ਜਿਤਾਇਆ। ਤੇ ਜੇ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਆਮ ਆਦਮੀ ਪਾਰਟੀ ਬੈਕਗ੍ਰਾਉਂਡ ਪਿੱਛੇ ਹਟਦੀ ਹੈ ਤੇ ਸਾਨੂੰ ਝੰਡੀ ਬਦਲਣ 'ਚ ਕੀ ਹੱਕ ਹੈ? ਮਤਲਬ ਅਸੀਂ ਵਧੀਆ ਕੰਮ ਕਰਨ ਦਾ ਸਾਨੂੰ ਅਸੀਂ ਜਜ਼ਬਾ ਰੱਖਦੇ ਹਾਂ। ਔਰ ਝੰਡੀ ਬਦਲਣ ਬਾਰੇ ਤਾਂ ਜੀ ਟ੍ਰੈਂਡ ਹੀ ਆ, ਝੰਡੀ ਬਦਲ ਕੇ ਹੀ ਬੰਦਾ ਸ਼ਾਇਦ ਪ੍ਰਮੋਸ਼ਨ 'ਚ ਆਉਂਦਾ, ਅਦਰਵਾਈਜ਼ ਜਿਹੜੇ ਵਰਕਰ ਨਾਲ ਤੁਰੇ ਰਹਿੰਦੇ ਆ ਤੇ ਉਹਨਾਂ ਦੀ ਸ਼ਾਇਦ ਵੈਲਿਊਏਸ਼ਨ ਘੱਟ ਪੈਂਦੀ ਆ। ਜੇ ਸਾਨੂੰ ਝੰਡੀ ਬਦਲਣ ਲਈ ਮਜਬੂਰ ਕੀਤਾ ਗਿਆ ਤਾਂ ਅਸੀਂ ਸ਼ਾਇਦ ਝੰਡੀ ਬਦਲ ਕੇ ਮਤਲਬ ਸਰਪੰਚੀ ਵਾਲੇ ਇਲੈਕਸ਼ਨ ਵੀ ਲੜ ਸਕਦੇ ਹਾਂ ਜਾਂ ਐਮਪੀ ਵਾਲੇ ਇਲੈਕਸ਼ਨ ਵੀ ਲੜ ਸਕਦੇ ਹਾਂ। ਬਟ ਫਿਲਹਾਲ ਜਿੱਦਾਂ ਦਾ ਚੱਲ ਰਿਹਾ ਸਾਨੂੰ ਇੰਨਾ ਕੁ ਹਜੇ 3 ਸਾਲ ਸਾਡੀ ਸਰਕਾਰ ਦੇ ਹੈਗੇ ਆ, ਬਹੁਤ ਵੱਡਾ ਮਾਣ ਹੈ। ਹਜੇ ਵੀ ਆਪਣੇ ਕੋਲ ਟਰਨਿੰਗ ਪੁਆਇੰਟ ਹੈ ਜਾਂ ਆਪਣੇ ਵਰਕਰਾਂ ਨੂੰ ਮਤਲਬ ਇਕੱਠੇ ਰੱਖਣ ਦਾ ਬਹੁਤ ਸੋਹਣਾ ਆਪਣੇ ਕੋਲ ਟਾਈਮ ਹੈ। ਮੂਹਰਲੇ ਸਮੇਂ 'ਚ ਆਪਾਂ ਐਮਪੀਸ਼ਿਪ ਲਈ ਵੀ ਇਕੱਠੇ ਹੋ ਕੇ ਲੜਨਾ, ਜ਼ਰੂਰੀ ਨਹੀਂ ਕਿ ਪੰਚਾਇਤੀ ਚੋਣਾਂ ਲਈ, ਐਮਪੀਸ਼ਿਪ ਲਈ ਵੀ ਅਸੀਂ ਆਮ ਆਦਮੀ ਪਾਰਟੀ ਲਈ ਮਤਲਬ ਖੜੇ ਹਾਂ। ਸੋ ਝੰਡੀ ਬਦਲ ਕੇ ਮਜਬੂਰ ਕਰਨਗੇ ਤਾਂ ਹੋ ਸਕਦਾ ਵੀ ਝੰਡੀ ਬਦਲਣੀ ਪਊ।
ਜਸਵੰਤ ਜੀ, ਤੁਸੀਂ ਗੱਲ ਕਰੀਏ ਝੰਡੀਆਂ ਬਦਲਣ ਦੀ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਆਪਣੀਆਂ ਕੋਠੀਆਂ ਤੋਂ ਝੰਡੀਆਂ ਬਦਲ ਦੇਣਗੇ?
ਦੇਖੋ ਜੀ, ਜੇ ਝੰਡੀ ਬਦਲਣ ਦੀ ਗੱਲ ਹੈ ਤਾਂ ਜਿਹੜੇ ਵਰਕਰ ਨੇ ਉਹ ਸਥਿਰ ਨੇ, ਯਾਨੀ ਵਰਕਰ ਨਹੀਂ ਬਦਲਦੇ ਝੰਡੀਆਂ। ਵਰਕਰਾਂ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਲੋਕ ਮਤਲਬ ਆਪੋ ਆਪਣੇ ਫੈਸਲੇ ਲੈਣਾ ਸ਼ੁਰੂ ਕਰ ਦਿੰਦੇ ਆ। ਲੋਕਾਂ 'ਚ ਵਰਕਰ ਵਿਚਰਦੇ ਆ ਔਰ ਵਰਕਰ ਉਹਨਾਂ ਦਾ ਕੰਮ ਉਹ ਨਹੀਂ ਮਤਲਬ ਪ੍ਰੋਪਰ ਤਰੀਕੇ ਨਾਲ ਨਹੀਂ ਕਰਵਾ ਸਕਦੇ। ਸੋ ਜੇ ਝੰਡੀ ਬਦਲਣੀ ਆ ਤਾਂ ਲੋਕਾਂ ਦੇ ਮਨਾਂ 'ਚ ਮਤਲਬ ਉਸ ਤਰ੍ਹਾਂ ਦਾ, ਹੁਣ ਸਾਡੀ ਜਿੱਤੀ ਹੋਈ ਪਾਰਟੀ ਆ, ਝੰਡੀ ਰੱਖਦੇ ਆ ਲੇਕਿਨ ਵੋਟ ਦੂਜੇ ਪਾਸੇ ਪਾ ਦਿੰਦੇ ਆ। ਝੰਡੀ ਬਦਲ ਕੇ ਨਹੀਂ, ਝੰਡੀਆਂ ਲਾ ਕੇ ਵੀ ਸਾਡੇ ਪਿੱਛੇ ਟ੍ਰੈਂਡ ਹੋਇਆ ਸੀ ਵੀ ਆਪਣੇ ਸੌਰੀ ਕਾਂਗਰਸ ਦੀ ਸਰਕਾਰ ਸੀ, ਡਾਕਟਰ ਅਮਰ ਸਿੰਘ ਦੀਆਂ ਝੰਡੀਆਂ ਲੱਗੀਆਂ ਸੀ ਤੇ ਔਰ ਵੋਟਾਂ ਸਾਨੂੰ ਦੇਤੀਆਂ। ਮਤਲਬ ਹੁਣ ਸਾਡੀ ਸਰਕਾਰ ਹੈ, ਝੰਡੀ ਬਦਲਣ ਦਾ ਟ੍ਰੈਂਡ, ਲੋਕ ਨਾ ਝੰਡੀ ਕੁਝ ਹੋਰ ਹੁੰਦੀ ਹੈ ਦਿਖਾਵੇ ਲਈ ਔਰ ਵੋਟ ਕਿਤੇ ਹੋਰ ਪਾ ਦਿੰਦੇ ਆ। ਜੇ ਵਰਕਰਾਂ ਦੇ ਕੰਮ ਵਧੀਆ ਤਰੀਕੇ ਨਾਲ ਹੋਣਗੇ ਸੋ ਝੰਡੀ ਨਹੀਂ ਬਦਲਦੇ ਵਰਕਰ, ਬਟ ਝੰਡੀ ਬਦਲਣ ਲਈ ਲੋਕ ਮਤਲਬ ਲੋਕਾਂ ਨੂੰ ਆਪਾਂ ਮਜਬੂਰ ਨਾ ਕਰ ਦਈਏ ਵੀ ਕੰਮ ਇਹ ਹੈ ਜੇ ਵਧੀਆ ਕੀ ਕਰੀਏ ਵੀ ਆਪਣੇ ਝੰਡੀ ਵੀ ਨਾ ਬਦਲੀ ਜਾਵੇ। ਸੋ ਆਪਣੇ ਮੂਹਰਲੇ ਸਮੇਂ ਲਈ ਆਪਾਂ ਪੰਚਾਇਤ ਵੀ ਆਪਣੀ ਹੋਵੇ, ਸਰਬਸੰਮਤੀਆਂ ਨਾਲ ਪੰਚਾਇਤਾਂ ਕਰਵਾਈਏ। ਸਾਨੂੰ ਕੋਈ ਵੀ ਜਾਣੀ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਤੇ ਕੋਈ ਬੰਦਾ ਥੋਪਿਆ ਨਾ ਜਾਵੇ ਤੇ ਅਸੀਂ ਵਰਕਰ ਫੁੱਲ ਤਿਆਰ ਆ, ਉਤਸ਼ਾਹਿਤ ਨੇ ਪੰਚਾਇਤੀ ਚੋਣਾਂ ਲੜਨ ਲਈ ਵੀ ਔਰ ਐਮਪੀਸ਼ਿਪ ਲਈ ਵੀ। ਬਾਕੀ ਮੌਕੇ ਤੇ ਜਿਵੇਂ ਵੀ ਸਾਨੂੰ ਅਸੀਂ ਪਿੰਡਾਂ 'ਚ ਜਾਣੀ ਆਪਦੇ ਪਿੰਡ 'ਚ ਜਾਂਦੇ ਹਾਂ, ਲੋਕਾਂ ਨਾਲ ਵਰਤ ਵਰਤਾਵਾ ਰੱਖਦੇ ਹਾਂ ਔਰ ਮਜਬੂਰ ਕਰ ਦਿੰਦੇ ਆ ਕਈ ਵਾਰੀ ਲੋਕ ਨਾ, ਮਜਬੂਰ ਕਰ ਦਿੰਦੇ ਆ ਵੀ ਤੁਸੀਂ ਝੰਡੀ ਬਦਲ ਕੇ ਇਧਰੋਂ ਨਹੀਂ ਇਧਰੋਂ ਲੜੋ, ਜੇ ਸਾਡੇ ਕੰਮ ਮਤਲਬ ਨਹੀਂ ਹੁੰਦੇ। ਜਾਂ ਉਹ ਲੋਕ ਸਾਨੂੰ ਕਹਿੰਦੇ ਆ ਜਿਹੜੇ ਵੋਟਰਾਂ ਕੋਲ ਅਸੀਂ ਜਾਂਦੇ ਆ ਵੀ ਤੁਸੀਂ ਬੰਦੇ ਵਧੀਆ ਬਟ ਤੁਹਾਡੀ ਪਾਰਟੀ ਨਹੀਂ ਵਧੀਆ ਜਾਂ ਤੁਹਾਡੀ ਪਾਰਟੀ ਤੁਹਾਡੀ ਮੰਨ ਨਹੀਂ ਰਹੀ। ਫਿਰ ਮਜਬੂਰੀ ਕਾਰਨ ਕਈ ਵਾਰੀ ਲੋਕਾਂ ਦੀ ਮੰਨਣੀ ਪੈਂਦੀ ਆ ਵੀ ਜੇ ਆਪਾਂ ਲੋਕਾਂ 'ਚ ਵਿਚਰਦੇ ਰਹਿਣਾ, ਅਦਰਵਾਈਜ਼ ਸਾਡੀ ਮਤਲਬ ਪਾਰਟੀ ਅਸੀਂ ਦੇਖਾਂਗੇ ਵੀ ਆਉਣ ਵਾਲਾ ਸਮਾਂ ਕਿੱਦਾਂ ਦਾ ਔਰ ਆਉਣ ਵਾਲਾ ਸਾਡਾ ਕੈਂਡੀਡੇਟ ਕਿੱਦਾਂ ਦਾ। ਹੁਣ ਪਰਖ ਹੋਣ ਲੱਗ ਗਈ ਵੀ ਉਹ ਗਧੇ ਘੋੜੇ ਵਾਲੀ ਗੱਲ ਆ ਵੀ ਹੁਣ ਪਰਖ ਕਰਕੇ ਵੋਟਾਂ ਪਾਉਣਗੇ ਲੋਕ। ਬਾਕੀ ਪਿੰਡਾਂ 'ਚ ਜਿੱਦਾਂ ਵੀ ਅਸੀਂ ਕੈਂਡੀਡੇਟ ਆਪਣੇ ਦੇਣੇ ਆ, ਉਹ ਬੰਦੇ ਹੋਣ ਮਤਲਬ ਥੋੜਾ ਜਿਹਾ ਸੰਘਰਸ਼ ਵਾਲੇ। ਇਹ ਜਿਹੜੇ ਹੁਣ ਕੋਈ ਲਾਤਾ ਜਾਂ ਸਾਡੇ ਤੇ ਚੱਕ ਕੇ ਜਥੇਦਾਰ ਕੋਈ ਹੋਰ, ਉਹਨੂੰ ਉਹਦਾ ਆਪਦਾ ਤਾਂ ਫੈਸਲਾ ਥਾਣੇ ਤੁਰਿਆ ਫਿਰ ਉਹ ਪਿੰਡ ਦਾ ਕੀ ਫੈਸਲਾ ਕਰਾ ਦੂ? ਮਤਲਬ ਇਹ ਚੀਜ਼ਾਂ ਦੇ ਅਸੀਂ ਬੰਦੇ ਦੇਖਣੇ ਆ, ਵਧੀਆ ਪੰਚਾਇਤਾਂ ਬਣਾਉਣੀਆਂ ਔਰ ਸਾਨੂੰ ਬੰਦਾ ਹੀ ਵਧੀਆ ਚਾਹੀਦਾ ਐਮਪੀਸ਼ਿਪ ਲਈ ਵੀ। ਸਾਡੇ ਸਿਰ ਤੇ ਹੀ ਚੋਣਾਂ ਨੇ, ਸਾਨੂੰ ਤਾਂ ਅੱਜ ਤੋਂ ਫਿਕਰ ਇਸ ਚੀਜ਼ ਦਾ। ਬਾਕੀ ਝੰਡੀ ਲੋਕ ਮਜਬੂਰ ਕਰ ਦਿੰਦੇ ਆ ਕਈ ਵਾਰੀ, ਜਿੰਨਾਂ ਬੰਦਿਆਂ 'ਚ ਅਸੀਂ ਵਿਚਰੇ ਹੋਏ ਆ, ਅਕਾਲੀ ਦਲ 'ਚ ਅਸੀਂ ਵਿਚਰੇ ਹੋਏ ਆ, ਦੋ ਵਾਰ ਤੋਂ ਅਸੀਂ ਸਰਬਸੰਮਤੀ ਨਾਲ ਮੈਂਬਰ ਰਹੇ ਹਾਂ। ਜੇ ਸਾਨੂੰ ਜਿੱਦਾਂ ਦਾ ਲੋਕ ਕਹਿਣਗੇ ਅਸੀਂ ਉਹੋ ਜਿਹਾ ਮਤਲਬ ਲੋਕਾਂ ਦੇ ਨਾਲ ਜੁੜਾਂਗੇ।
ਜਸਵੰਤ ਜੀ, ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਗੱਲ ਕਰੀਏ ਗਧੇ ਔਰ ਘੋੜੇ ਦੀ, ਹੈ ਨਾ, ਗੱਲ ਕਰੀਏ ਤਾਂ ਹਲਕਾ ਰਾਏਕੋਟ ਦੇ ਵਸਨੀਕਾਂ ਨੇ ਇਸ ਵਕਤ ਸਰਦਾਰ ਹਾਕਮ ਸਿੰਘ ਠੇਕੇਦਾਰ ਨੂੰ ਐਮਐਲਏ ਬਣਾਇਆ ਤੇ ਇਹ ਜਾਣਕਾਰੀ ਦਿਓ ਕਿ ਹਲਕਾ ਰਾਏਕੋਟ ਦੇ ਵਸਨੀਕਾਂ ਨੇ ਜਿਸ ਘੋੜੇ ਨੂੰ ਚੁਣਿਆ ਉਹ ਤੁਹਾਡੇ ਪਿੰਡ ਭੈਣੀ ਦਰੇੜਾ ਕਿੰਨੀ ਵਾਰੀ ਜਿੱਤਣ ਤੋਂ ਬਾਅਦ ਆਏ?
ਦੇਖੋ ਜੀ, ਜਿਹੜੇ ਸਾਡੇ ਹਾਕਮ ਸਿੰਘ ਠੇਕੇਦਾਰ ਹੈ, ਮਤਲਬ ਘੋੜੇ ਬੈਸਟ ਨੇ, ਵਧੀਆ ਨੇ, ਪੂਰੇ ਵਧੀਆ ਨੇ, ਇਹ ਨਹੀਂ ਗੱਲ ਹੈ। ਨੇਚਰ ਪੱਖੋਂ ਸਾਊ ਨੇ, ਬਾਹਲੇ ਸਾਊ ਆ, ਮਤਲਬ ਇੰਨਾ ਵੀ ਸਾਊ ਘੋੜਾ ਨਹੀਂ ਚੱਲਦਾ, ਮਾੜਾ ਜਿਹਾ ਦਲੱਤਾ ਤਾਂ ਮਾਰਨ ਵਾਲਾ ਹੋਵੇ ਵੀ। ਮਗਰ ਐਹੋ ਤਾਂ ਜਣਾ ਖਣਾ ਹੁਣ ਉੱਥੇ ਜਾਂਦਾ, ਸਾਡੇ ਇੰਨੀ ਨਿਮਰਤਾ, ਮਤਲਬ ਉਹ ਉਦਾਂ ਹੀ ਮਤਲਬ ਉਹਨਾਂ ਉਸੇ ਮੁਤਾਬਕ ਹੀ ਢਲ ਜਾਂਦੇ ਜਿੱਦਾਂ ਦਾ ਬੰਦਾ ਉਹ ਉਹਨਾਂ ਦੇ, ਮਤਲਬ ਉਹ ਆਪਦੇ ਵਰਕਰਾਂ ਤੋਂ ਗਾਈਡੈਂਸ ਜਾਂ ਉਹਦੇ ਪਿੰਡਾਂ 'ਚ ਉਹਨੂੰ ਪਤਾ ਹੋਵੇ ਇਹਦੀ ਬੈਕਗ੍ਰਾਉਂਡ ਕਿੱਦਾਂ ਦੀ ਆ। ਹੁਣ ਸਾਡੇ ਜਿਹੜਾ ਹਾਕਮ ਸਿੰਘ ਠੇਕੇਦਾਰ ਆ, ਉਹ ਮਤਲਬ ਨਸਲੀ ਘੋੜੇ ਆ ਉਹਨਾਂ ਤੇ, ਪਰ ਕਾਠੀ ਹਰੇਕ ਪਾ ਲੈਂਦਾ ਐ, ਮਤਲਬ ਹਰੇਕ ਜਣਾ ਖਣਾ ਉਸ ਚੀਜ਼ ਲਈ ਆਪਦੇ ਵਰਕਰਾਂ ਨਾਲ ਟੱਚ 'ਚ ਰਹੇ। ਔਰ ਉਹ ਕੋਈ ਦੋ ਰਾਏ ਨਹੀਂ ਜੀ, ਉਹਨਾਂ ਦਾ ਸਾਰਾ ਟੱਬਰ ਹੀ ਵਧੀਆ, ਮਤਲਬ ਉਹਨਾਂ ਦੇ ਬੇਟੇ ਵੀ ਵਧੀਆ, ਉਹਨਾਂ ਦੀ ਮਤਲਬ ਜਿਹੜੀ ਮਿਸਿਜ ਆ, ਮੇਰੀ ਤਾਂ ਮਾਂ ਹੀ ਹੈ, ਮੈਂ ਤਾਂ ਮਾਂ ਹੀ ਕਹਿੰਦਾ ਜਾ ਕੇ ਉਹਨੂੰ, ਮਤਲਬ ਹੋਪ ਸੋ ਹੁਣ ਵੀ ਤੰਦਰੁਸਤ ਹੋਵੇ ਵਧੀਆ। ਤੇ ਬਾਕੀ ਉਹਨਾਂ ਬਾਰੇ ਤਾਂ ਪੁੱਛੋ ਹੀ ਨਾ ਜੀ, ਉਹ ਜ਼ਿਆਦੇ ਮਤਲਬ ਥੋੜਾ ਜਿਹਾ ਨਰਮ ਸੁਭਾਅ ਦੇ।
ਸਵਾਲ ਇਹ ਹੈ ਵੀ ਪਿੰਡ ਕਿੰਨੀ ਵਾਰੀ ਆਏ ਤੁਹਾਡੇ?
ਪਿੰਡ ਤਾਂ ਇਹ ਆ ਜੀ ਵੀ ਉਹ ਜਿੱਤਣ ਤੋਂ ਬਾਅਦ ਧੰਨਵਾਦੀ ਦੌਰੇ ਤੇ ਆਏ ਆ, ਮੁੜ ਕੇ ਇੱਕ ਦੋ ਵਾਰੀ ਸਾਡੇ ਪੋਲਿੰਗ ਏਜੰਟ ਦੇ ਮਿਸਿਜ ਦੀ ਡੈਥ ਹੋਈ, ਅਸੀਂ ਮੈਸੇਜ ਦਿੱਤਾ ਬਟ ਉਹ ਨਹੀਂ ਆਏ। ਹੋਰ ਵੀ ਕਈ ਇੱਕ ਦੋ ਪ੍ਰੋਗਰਾਮਾਂ ਤੇ ਮੈਸੇਜ ਦਿੱਤੇ ਆ ਬਟ ਉਹ ਨਹੀਂ ਆਏ ਸਾਡੇ। ਮਤਲਬ ਫਿਰ ਉਸ ਚੀਜ਼ਾਂ ਨਾਲ ਨਾ ਇਫੈਕਟ ਹੋਰ ਪੈਂਦਾ ਜੇ ਉਹ ਆਣ, ਮਤਲਬ ਦੁੱਖ ਦਰਦ ਹੀ ਹੁੰਦਾ, ਕੁਝ ਵੀ ਨਹੀਂ। ਮਤਲਬ ਜੇ ਆਪਾਂ ਨਾਲ ਖੜ ਜਾਂਦੇ ਹਾਂ, ਅੱਧਾ ਦੁੱਖ ਘਟ ਜਾਂਦਾ ਬੰਦੇ ਦਾ। ਜੇ ਉਹ ਇਸ ਤਰ੍ਹਾਂ ਕਰਨਗੇ, ਮਤਲਬ ਵਿਚਰਨਗੇ, ਤਾਂ ਸਾਡਾ ਵੀ ਮਤਲਬ ਦੂਣਾ ਚੌਗਣਾ ਸੁਭਾਅ ਹੋਰ ਹੋ ਜੂ ਵਧੀਆ। ਬਟ ਜੇ ਹੁਣ ਉਹ ਆਣ ਜਾਣ ਦੀ ਗੱਲ ਕਰਦੇ ਆ, ਉਹ ਐ ਤਾਂ ਜੱਗਾ ਹੀ ਸੋਲੀਆ ਜਿੱਤ ਕੇ ਦੋ ਵਾਰੀ ਗੇੜਾ ਮਾਰ ਗਿਆ ਸੀ, ਉਹ ਵੀ 2 ਹਫ਼ਤੇ 2 ਸਾਲ ਦਿਨਾਂ ਦੇ ਵਿੱਚ ਵਿੱਚ। ਅਸੀਂ ਤਾਂ ਉਦੋਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ। ਬਾਕੀ ਆਣਗੇ ਮੂਹਰਲੇ ਸਮੇਂ 'ਚ, ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਸਾਡੇ ਪਿੰਡਾਂ ਲਈ ਟਾਈਮ ਦਿਓ। ਸਾਡੇ ਪਿੰਡਾਂ ਨੂੰ ਵੀ ਗ੍ਰਾਂਟਾਂ ਉਹਨਾਂ ਦੀਆਂ ਪੈਂਡਿੰਗ ਰੱਖੀਆਂ ਪਈਆਂ ਨੇ, ਉਹ ਵੀ ਉਹ ਕਹਿੰਦੇ ਸੀ ਵੀ ਅਸੀਂ ਪਿੰਡ ਆ ਕੇ ਹੀ ਦੇਵਾਂਗੇ।
ਅੰਤ ਦੇ ਵਿੱਚ CT LIVE CHANNEL ਦੇ ਜਰੀਏ ਤੁਹਾਡੇ ਵਿਧਾਇਕ ਹਾਕਮ ਸਿੰਘ ਠੇਕੇਦਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਪਿੰਡ ਦੀਆਂ ਸਮੱਸਿਆਵਾਂ ਦੇ ਸੰਬੰਧ ਵਿੱਚ?
ਦੇਖੋ ਜੀ, ਸਾਡੇ ਪਿੰਡ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਵੀ ਆ, ਸਾਡੀ ਪੰਚਾਇਤ ਹੀ, ਅਸੀਂ ਵੀ ਪੰਚਾਇਤ 'ਚ ਇਨਵੋਲਵ ਆ, ਜਿਹੜੀ ਵੀ ਪੰਚਾਇਤ ਡਿਸਾਈਡ ਕਰਦੀ ਆ, ਮਤਲਬ ਉਹਦੇ ਤੇ ਆਪੋਜੀਸ਼ਨ 'ਚ ਨਾ ਜਾਣ, ਉਹਨਾਂ ਦੀ ਸਾਡੇ ਨਾਲ ਬਹਿ ਕੇ ਡਿਸਕਸ ਕਰ ਸਕਦੇ ਆ, ਜਾਂ ਸਾਡੇ ਹੋਰ ਮਤਲਬ ਸਾਡੇ ਆਮ ਆਦਮੀ ਪਾਰਟੀ ਦੀ ਟੀਮ ਬਣੀ ਹੈ ਜਿਹੜੀ, ਉਹਦੇ ਨਾਲ ਵੀ ਸਲਾਹ ਮਸ਼ਵਰਾ। ਬਾਕੀ ਹਾਕਮ ਸਿੰਘ ਠੇਕੇਦਾਰ ਨੂੰ ਰਿਕੁਐਸਟ ਹੀ ਹੈ ਜੀ, ਅਸੀਂ ਤੁਹਾਡਾ ਬਹੁਤ ਵਧੀਆ ਤਰੀਕੇ ਨਾਲ ਸਾਥ ਦਿੱਤਾ ਤੇ ਐਵੇਂ ਹੀ ਸਾਡਾ ਮੂਹਰਲੇ ਸਮੇਂ 'ਚ ਸਾਥ ਦੇਣਾ, ਤੇ ਤਾਂ ਜੋ ਅਸੀਂ ਆਪਣੇ ਪਿੰਡ ਦੀ ਨੁਹਾਰ ਬਦਲ ਸਕੀਏ, ਔਰ ਅਸੀਂ ਤੁਹਾਡੇ ਕਰਕੇ ਹੀ ਇਹ ਮਤਲਬ ਸੰਭਵ ਹੋਊਗਾ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਨਾਲ ਉਨਾ ਹੀ ਵਧੀਆ ਚੱਲੋ ਜਿੰਨਾ ਅਸੀਂ ਤੁਹਾਡੇ ਨਾਲ ਇਲੈਕਸ਼ਨਾਂ ਤੋਂ ਪਹਿਲਾਂ ਵਧੀਆ ਚੱਲੇ ਸੀ। ਤੇ ਸਾਡੀ ਦਿਲੋਂ ਆਸ ਹੈ ਕਿ ਮੂਹਰਲੇ ਸਮੇਂ 'ਚ ਸਾਡੇ ਪਿੰਡ ਵੀ ਆਉਣਗੇ ਉਹ, ਸਾਨੂੰ ਗ੍ਰਾਂਟ ਜਿਹੜੀ ਸਾਡੀ ਪੈਂਡਿੰਗ ਪਈ ਆ ਜਾਂ ਲਾਮਾ ਸਾਮਾ ਪਿੰਡ ਵਾਲਿਆਂ ਨੂੰ ਦੇਤੀ, ਸੋ ਸਾਡੀ ਜਿਹੜੀ ਮੂਹਰਲੇ ਸਮੇਂ 'ਚ ਹੈਲਪਫੁੱਲ ਹੋਊਗੀ, ਸਾਨੂੰ ਫੁੱਲ ਆਸ ਆ ਜੀ ਉਹਨਾਂ ਤੋਂ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਜਾਣਨ ਲਈ ਕਿ ਭਗਵੰਤ ਸਿੰਘ ਮਾਨ ਵੱਲੋਂ ਦਿੱਤੀ ਗਈ ਆਵਾਜ਼ ਸਰਬਸੰਮਤੀ ਦੇ ਨਾਲ ਸਰਪੰਚ ਬਣਾਉਣ ਦੀ, ਇਸ ਆਵਾਜ਼ ਦੇ ਉੱਤੇ ਪਿੰਡ ਦੇ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਹੁੰਗਾਰਾ ਭਰਦੀਆਂ ਨੇ, ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।